Welcome to Mann On Punjabi. ਇਸ ਵੀਡੀਓ ਰਾਹੀਂ ਅਸੀਂ ਗੱਲ ਕਰ ਰਹੇ ਹਾਂ ਇੱਕ ਅਜਿਹੀ ਹਕੀਕਤ ਦੀ ਜਿਸ ਨੇ ਸਿਰਫ ਅਹਿਮਦਾਬਾਦ ਹੀ ਨਹੀਂ, ਸਾਰੇ ਦੇਸ਼ ਦੇ ਦਿਲਾਂ ਨੂੰ ਹਿਲਾ ਕੇ ਰੱਖ ਦਿੱਤਾ। ਅਹਿਮਦਾਬਾਦ ਹਵਾਈ ਜਹਾਜ਼ ਕ੍ਰੈਸ਼ ਘਟਨਾ ਨੇ ਹਜ਼ਾਰਾਂ ਪਰਿਵਾਰਾਂ ਨੂੰ ਸੋਚਾਂ ਵਿੱਚ ਪਾ ਦਿੱਤਾ। ਇੱਕ ਆਮ ਦਿਨ ਜੋ ਸਧਾਰਨ ਟਿਕਟ ਤੇ ਚੜ੍ਹਨ ਵਾਲਿਆਂ ਲਈ ਸਫ਼ਰ ਦੀ ਸ਼ੁਰੂਆਤ ਸੀ, ਉਹ ਮੌਤ ਦੀ ਹਵਾਈ ਯਾਤਰਾ ਕਿਵੇਂ ਬਣ ਗਈ, ਆਓ ਜਾਣਦੇ ਹਾਂ। ਅੱਜ ਅਸੀਂ ਤੁਹਾਨੂੰ ਇੱਕ ਐਸਾ ਸੱਚ ਦੱਸਣ ਜਾ ਰਹੇ ਹਾਂ ਜੋ ਸਿਰਫ ਇੱਕ ਹਵਾਈ ਹਾਦਸਾ ਨਹੀਂ ਸੀ। ਇਹ ਇੱਕ ਕਹਿਰ ਸੀ, ਚਮਤਕਾਰ ਸੀ, ਇੱਕ ਸਵਾਲ ਸੀ ਜਿਸ ਦੇ ਜਵਾਬ ਅਜੇ ਵੀ ਲੁਕੇ ਹੋਏ ਨੇ। ਅਹਿਮਦਾਬਾਦ ਤੋਂ ਲੰਡਨ ਜਾਣ ਵਾਲੇ ਹਵਾਈ ਜਹਾਜ਼ ਨੂੰ ਕ੍ਰੈਸ਼ ਹੋਏ ਨੂੰ ਲਗਭਗ ਇੱਕ ਹਫ਼ਤਾ ਹੋਣ ਤੇ ਆ ਗਿਆ। ਅਜੇ ਵੀ ਰਹੱਸਮਈ ਘਟਨਾ ਬਣ ਕੇ ਰਹਿ ਚੁੱਕਾ ਹੈ। ਇਸ ਜਹਾਜ਼ ਵਿੱਚ ਦੋ ਸੌ ਇਕਤਾਲੀ ਲੋਕਾਂ ਦਾ ਮਰਨਾ ਤੇ ਜਿਸ ਮੈਡੀਕਲ ਹੋਸਟਲ ਉੱਪਰ ਜਹਾਜ਼ ਕ੍ਰੈਸ਼ ਹੋਇਆ, ਉਸ ਵਿੱਚ ਕਈ ਦਰਜਨ ਬੇਕਸੂਰ ਲੋਕਾਂ ਦਾ ਮਰਨਾ ਸਾਨੂੰ ਬੇਚੈਨ ਕਰ ਰਿਹਾ। ਚਾਹੇ ਇਸ ਹਵਾਈ ਜਹਾਜ਼ ਦਾ ਬਲੈਕ ਬਾਕਸ ਮਿਲ ਚੁੱਕਿਆ ਹੈ ਤੇ ਪਾਇਲਟ ਦੀ ਆਖਰੀ ਗੱਲਬਾਤ ਵੀ ਰਿਕਾਰਡ ਹੋ ਚੁੱਕੀ ਹੈ, ਪਰ ਇਸ ਘਟਨਾ ਦਾ ਅਸਲ ਕਾਰਨ ਸਾਬਿਤ ਨਹੀਂ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਇਹ ਵੱਡੀ ਖਰਾਬੀ ਵੱਲ ਇਸ਼ਾਰਾ ਜ਼ਰੂਰ ਕਰ ਰਿਹਾ ਹੈ। ਸਿਰਫ ਇੱਕ ਵਿਅਕਤੀ ਦਾ ਬਚ ਜਾਣਾ ਉਸ ਦੀ ਕਿਸਮਤ ਕਹੀਏ ਜਾਂ ਉਸ ਦੀ ਕੋਸ਼ਿਸ਼। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਿਰਫ ਇੰਜਨ ਫੇਲਰ ਸੀ ਜਾਂ ਕਿਸੇ ਦੀ ਸਾਜ਼ਿਸ਼? ਕੀ ਕਿਸੇ ਨੇ ਜਹਾਜ਼ ਨੂੰ ਨਿਸ਼ਾਨਾ ਬਣਾਇਆ? ਜਾਂਚ ਅਜੇ ਵੀ ਜਾਰੀ ਹੈ, ਪਰ ਲੋਕ ਪੂਰੇ ਵਿਸ਼ਵ 'ਚ ਪੁੱਛ ਰਹੇ ਨੇ, ਸੱਚ ਅਸਲ ਕੀ ਹੈ? ਕਈ ਤਾਂ ਇਸ ਨੂੰ ਰਾਜਨੀਤਿਕ ਪੱਖੋਂ ਵੀ ਲੈ ਰਹੇ ਨੇ, ਕਿਉਂਕਿ ਜਹਾਜ਼ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵੀ ਸਵਾਰ ਸਨ। ਖੈਰ, ਅਸੀਂ ਪੂਰਨ ਰੂਪ ਵਿੱਚ ਇਸ ਦੀ ਪੁਸ਼ਟੀ ਨਹੀਂ ਕਰਦੇ। ਕੁਝ YouTube channels ਤੇ ਇਸ ਹਵਾਈ ਜਹਾਜ਼ ਹਾਦਸੇ ਨੂੰ ਕਈ ਕੜੀਆਂ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ, ਜਿਵੇਂ ਕਿ ਨੰਬਰ ਇੱਕ, ਜਹਾਜ਼ ਦੇ ਦੋ ਇੰਜਣ ਹੁੰਦੇ ਨੇ, ਜੇਕਰ ਇੱਕ ਖਰਾਬ ਹੋ ਜਾਵੇ ਤਾਂ ਦੂਜਾ ਕੰਮ ਕਰਨ ਲੱਗ ਪੈਂਦਾ ਹੈ। ਨੰਬਰ ਦੋ, ਜਹਾਜ਼ ਦੀ ਉਡਾਣ ਤੋਂ ਪਹਿਲਾਂ ਸਾਰੀ ਜਾਂਚ ਕੀਤੀ ਜਾਂਦੀ ਹੈ ਕਿ ਜਹਾਜ਼ ਉੱਡਣ ਯੋਗ ਹੈ। ਬਹੁਤ ਸਾਰੇ ਯਾਤਰੀ ਤਾਂ ਏਅਰ ਇੰਡੀਆ ਦੇ ਸਾਰੇ ਜਹਾਜ਼ਾਂ ਦੀ ਮੇਨਟੇਨੈਂਸ ਤੇ ਹੀ ਉਂਗਲੀ ਉਠਾ ਰਹੇ ਨੇ। ਖੈਰ, ਸੱਚ ਜੋ ਵੀ ਹੋਵੇ, ਇਹ ਹਾਦਸਾ ਸਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਕਿੰਨੀ ਅਣਪਛਾਤੀ ਤੇ ਨਾਜ਼ੁਕ ਹੈ। ਜਿਹੜੇ ਚਲੇ ਗਏ ਨੇ ਉਹ ਕਦੇ ਵਾਪਸ ਨਹੀਂ ਆਉਣਗੇ, ਪਰ ਜੋ ਇੱਕ ਵਿਅਕਤੀ ਬਚਿਆ ਉਹ ਸੱਚਾਈ ਦਾ ਗਵਾਹ ਬਣੇਗਾ। ਸਾਨੂੰ ਵੀ ਸਦਾ ਇਹੀ ਅਹਿਸਾਸ ਰੱਖਣਾ ਚਾਹੀਦਾ ਹੈ ਕਿ ਅਸੀਂ ਜ਼ਿੰਦਗੀ ਦੀ ਹਰ ਸਾਹ ਦੀ ਕਦਰ ਕਰੀਏ। ਪਲੀਜ਼ ਕਮੈਂਟਸ 'ਚ ਦੱਸੋ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਅਸੀਂ ਤੁਹਾਡੀ ਡਿਮਾਂਡ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਵੇਖਦੇ ਰਹੋ Mann On Punjabi.